ਤਸਵੀਰਾਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਪੁਲਿਸ ਅਤੇ ਫਾਜ਼ਿਲਕਾ CIA ਦੇ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਜਿਸ ਦੇ ਵਿੱਚ ਇੱਕ ਸ਼ਖਸ ਦੇ ਗੋਡੇ ਦੇ ਵਿੱਚ ਗੋਲੀ ਲੱਗੀ ਹੈ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਇੱਥੇ ਇੱਕ ਮੋਟਰਸਾਈਕਲ ਦਿਖਾਈ ਦੇ ਰਿਹਾ ਇਸ ਤੋਂ ਇਲਾਵਾ ਇੱਕ ਪਿਸਟਲ ਦਿਖਾਈ ਦੇ ਰਿਹਾ ਔਰ ਦੱਸਿਆ ਜਾ ਰਿਹਾ ਕੀ ਪੁਲਿਸ ਦੇ ਉੱਤੇ ਇਸ ਸ਼ਖਸ ਦੇ ਵੱਲੋਂ ਤਿੰਨ ਫਾਇਰ ਜਿਹੜੇ ਆ ਉਹ ਕਰ ਦਿੱਤੇ ਜਾਂਦੇ ਆ ਇੱਥੇ ਫਾਇਰ ਵੀ ਉਹ ਜਿਹੜੇ ਮੈਗਜ਼ੀਨ ਖਾਲੀ ਹੈਗੇ ਆ ਉਹ ਵੀ ਦਿਖਾਈ ਦੇ ਰਹੇ ਆ ਇੱਕ ਪਿਸਟਲ ਜਿਹੜਾ ਹੈਗਾ ਇਸ ਸ਼ਖਸ ਤੋਂ ਬਰਾਮਦ ਹੋਇਆ ਤਿੰਨ ਫਾਇਰ ਜਿਹੜੇ ਇਸ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਕੀਤੇ ਜਾਂਦੇ ਆ ਫਾਜ਼ਿਲਕਾ ਸੀਆਈਏ ਅਤੇ ਜਲਾਲਾਬਾਦ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਇਹ ਆਪਰੇਸ਼ਨ ਕੀਤਾ ਗਿਆ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਜਵਾਬੀ ਕਾਰਵਾਈ ਦੇ ਵਿੱਚ ਜਦ ਪੁਲਿਸ ਦੇ ਵੱਲੋਂ ਫਾਇਰ ਕੀਤੇ ਜਾਂਦੇ ਆ ਤਾਂ ਪੰਜ ਫਾਇਰ ਕੀਤੇ ਜਾਂਦੇ ਜਿਸ ਦੇ ਵਿੱਚੋਂ ਇੱਕ ਇਸ ਦੇ ਗੋਡੇ ਦੇ ਵਿੱਚ ਲੱਗਦਾ ਔਰ ਇਹ गिर ਜਾਂਦਾ ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਸਿਵਲ ਹਸਪਤਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਦੱਸ ਦਈਏ ਕਿ ਜਲਾਲਾਬਾਦ ਸਬਡਿਵੀਜ਼ਨ ਦੇ ਡੀਐਸਪੀ ਜਤਿੰਦਰਪਾਲ ਸਿੰਘ ਗਿੱਲ ਹੋਣਾ ਨੇ ਇਸ ਮਾਮਲੇ ਤੇ ਜਾਣਕਾਰੀ ਸਾਂਝਾ ਕਰਦੇ ਹੋਏ ਦੱਸਿਆ ਕਿ ਇਸ ਸ਼ਖਸ ਤੇ ਪਹਿਲਾ ਵੀ ਕਈ ਮਾਮਲੇ ਦਰਜ ਨੇ ਅਤੇ ਲੜਾਈ ਝਗੜੇ ਦਾ ਆਦੀ ਹੈ ਤੇ ਅੱਜ ਹੀ ਇਸ ਦੇ ਵੱਲੋਂ ਗੋਬਿੰਦਨਗਰੀ ਵਿਖੇ ਲੜਾਈ ਝਗੜਾ ਕੀਤਾ ਗਿਆ ਸੀ ਅਤੇ ਇਸੇ ਦੌਰਾਨ ਇਸ ਦੇ ਵੱਲੋਂ ਕੁਝ ਫਾਇਰ ਵੀ ਕੀਤੇ ਗਏ ਸਨ ਜਿਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਗਿਆ ਤੇ ਪੁਲਿਸ ਨੂੰ ਸੂਚਨਾ ਮਿਲੀ ਕਿ ਮੰਨੇ ਵਾਲਾ ਰੋਡ ਤੇ ਇਹ ਜਾ ਰਿਹਾ ਜਿਸ ਤੋਂ ਬਾਅਦ ਇਸ ਦਾ ਪਿੱਛਾ ਕੀਤਾ ਗਿਆ ਤਾਂ ਇਸ ਨੂੰ ਕਾਬੂ ਕਰ ਲਿਆ ਗਿਆ ਮਾਫ ਕਰਨਾ ਕਿ ਇਸ ਨੂੰ ਐਨਕਾਊਂਟਰ ਇਸ ਦਾ ਕਰਨਾ ਪਿਆ ਕਿਉਂਕਿ ਇਸ ਨੇ ਪੁਲਿਸ ਦੇ ਉੱਤੇ ਫਾਇਰ ਕਰ ਦਿੱਤੇ ਸੀ ਫਿਲਹਾਲ ਦੀ ਘੜੀ ਇਸ ਨੂੰ ਇਲਾਜ ਦੇ ਲਈ ਪੁਲਿਸ ਦੇ ਵੱਲੋਂ ਹਸਪਤਾਲ ਜਿਹੜਾ ਹੈਗਾ ਉਹ ਭਰਤੀ ਕਰਵਾਇਆ ਗਿਆ ਜੀ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਪਤਾ ਲੱਗਿਆ ਕੋਈ ਗੋਲੀ ਚੱਲੀ ਹੈ ਕੋਈ ਐਨਕਾਊਂਟਰ ਹੋਇਆ ਜੀ ਜੀ ਅ ਅੱਜ ਦੁਪਹਿਰੇ ਲੱਲਾ ਵਸਤੀ ਵਿੱਚ ਇੱਕ ਸਾਨੂੰ ਜਾਣਕਾਰੀ ਮਿਲੀ ਕਿ ਲੜਾਈ ਝਗੜਾ ਹੋਇਆ ਉਹਦੇ ਵਿੱਚ ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਅ ਬਾਦਲ ਕਿ ਉਤਾੜਦਾ ਰਹਿਣ ਵਾਲਾ ਜਿਹਨੇ ਫਾਇਰ ਕੀਤੇ ਨੇ ਜੀ ਤੋਂ ਉੱਥੋਂ ਉਹ ਫਾਇਰ ਕਰਕੇ ਸਿੱਧੇ ਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਸੀ ਆ ਜਿਹਦੇ ਸਬੰਧ ਵਿੱਚ ਸਾਨੂੰ ਜਾਣਕਾਰੀ ਮਿਲੀ ਸੀ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਕਿਤੇ ਘੁੰਮ ਰਿਹਾ ਆ। ਆ ਜਿਸ ਦੇ ਸਬੰਧ ਵਿੱਚ ਸਾਡੀ ਸੀਆਈਆਈ ਟੀਮ ਨੂੰ ਅਸੀਂ ਜਾਣਕਾਰੀ ਦਿੱਤੀ ਸੀ ਔਰ ਇਹਦੀ ਲੋਕੇਸ਼ਨ ਲੈ ਕੇ ਅਸੀਂ ਇਹਦਾ ਪਿੱਛਾ ਕਰ ਰਹੇ ਸੀ ਤਾਂ ਮੈਂ ਸੈਮੀਨਾਰ ਅਟੈਂਡ ਕਰ ਰਿਹਾ ਸੀ ਤਾਂ ਸਾਨੂੰ اچਨਚਿਤ ਫੋਨ ਆ ਗਿਆ ਵੀ ਇਹ ਬੰਦਾ ਜਿਹੜਾ ਮੰਨੇ ਵਾਲੇ ਰੋਡ ਤੇ ਜਾ ਰਿਹਾ ਜਣਾ। ਸੋ ਉਹਦੇ ਸਬੰਧ ਚ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਤਾਂ ਮੋਟਰਸਾਈਕਲ ਤੇ ਇਹ ਇਧਰੋਂ ਆ ਰਿਹਾ ਸੀਗਾ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਦੇਖਿਆ ਵੀ ਗੋ ਪੁਲਿਸ ਨੇ ਸਾਨੂੰ ਕੇਰ ਲਿਆ ਤੋਂ ਸਿੱਧਾ ਇਹਨੇ ਫਾਇਰ ਸਾਡੇ ਤੇ ਕੀਤਾ ਸੋ ਸਾਨੂੰ ਵੀ ਇਹਦੇ ਉੱਤੇ ਫਾਇਰ ਕਰਨਾ ਪਿਆ ਜੋ ਇਹਦੇ ਗੋਡੇ ਵਿੱਚ ਲੱਗਿਆ ਕਿੰਨੇ ਫਾਇਰ ਕੀਤੇ ਗਏ ਨੇ ਆਹ ਇਹਦੀ ਮੌਕੇ ਦੇ ਉੱਤੇ ਇਹਨੇ ਤਿੰਨ ਫਾਇਰ ਕੀਤੇ ਸਰ ਕਿੰਨੇ ਲੋਕ ਸੀ ਇਕੱਲਾ ਹੀ ਸੀ ਨਹੀ ਇਕੱਲਾ ਸੀ ਮੋਟਰਸਾਈਕਲ ਜਵਾਬੀ ਕਾਰਵਾਈ ਚ ਪੁਲਿਸ ਨੇ ਕਿੰਨੇ ਫਾਇਰ ਕੀਤੇ ਅਕਰੀਬ 5 ਤੋਂ 6 ਅਰਾਊਂਡ ਫਾਇਰ ਕੀਤੇ ਜੀ ਕਿੱਥੇ ਲੱਗੀ ਹੈ ਗੋਲੀ ਇਹਦੇ ਗੋਡੇ ਵਿੱਚ ਲੱਗੀ ਹੈ ਸਰ ਇਹ ਕੋਈ ਬਰਾਮਦ ਨਹੀਂ ਦੇ ਕੋਈ ਹੋਇਆ ਕੁਝ ਹਾਂ ਬਿਲਕੁਲ ਜੀ ਪਿਸਟਲ ਆ ਤੇ ਨਾਲ ਜਿਹੜੇ ਚੱਲੇ ਹੋਏ ਰੌਂਗ ਨੇ ਖਾਲੀ ਕਰ ਲਿਆ ਹੈਗੇ ਇਹਦੇ ਉੱਤੇ ਕੋਈ ਕਿਸੇ ਡਰੱਗਸ ਦੇ ਜਾਂ ਹੋਰ ਕਿਸੇ ਚੀਜ਼ ਦੇ ਹਾਂ ਬਿਲਕੁਲ ਹੀ ਇਹਦੇ ਤੇ ਡਰਗ ਦਾ ਵੀ ਪਰਚਾ ਦਰਜਾ ਲੜਾਈ ਝਗੜੇ ਦੇ ਵੀ ਹੈਗੇ ਆ ਇਹ ਥੋੜੇ ਦਿਨ ਹੋ ਗਏ ਮੈਂ ਮੌਕੇ ਤੇ ਜਾ ਕੇ ਆਇਆ ਕਿਸੇ ਦੇ ਘਰੇ ਵੜ ਕੇ ਨੇ ਜਿਹੜੀ ਕੁੱਟਮਾਰ ਕੀਤੀ ਸੀ ਔਰ ਉਹਨਾਂ ਦੇ ਸੱਟਾਂ ਮਾਰੀਆਂ ਸੀ ਸੋ ਇਹ ਇੱਕ ਜਿਹੜਾ ਮਾੜੀ ਕਿਸਮ ਦਾ ਆਦਮੀ ਆ ਲੜਾਈ ਝਗੜੇ ਕਰਨਾ ਲੋਕਾਂ ਦੀ ਕੁੱਟਮਾਰ ਕਰਨਾ ਔਰ ਐਨਡੀ ਦਾ ਸੋ ਇੱਕ ਮੜੀ ਕਿਸਮ ਦਾ ਆ ਇਹ ਸਰ ਜਲਾਲਾਬਾਦ ਪੁਲਿਸ ਦਾ ਇਹ ਇਕੱਲਿਆਂ ਦਾ ਆਪਰੇਸ਼ਨ ਹੈ ਕਿ ਸੀਆਈ ਨਾਲ ਇਨਵੋਲ ਹਾਂ ਬਿਲਕੁਲ ਹੀ ਸੀਆਈਏ ਨਾਲ ਇਨਵੋਲ ਹੋਆ ਕਿਉਂਕਿ ਦੇਖੋ ਕਦੇ ਵੀ ਕੋਈ ਜੇਲੇ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਆ ਤਾਂ ਸੀਆਈਏ ਜਿਹੜੀ ਉਹ ਸੈਂਟਰਲ ਫੋਰਸ ਆ ਸਾਡੀ ਉਹਨੂੰ ਇਨਵੋਲ ਕਰਨਾ ਜ਼ਰੂਰੀ ਹੁੰਦਾ ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਆਪਰੇਸ਼ਨ ਹੁੰਦਾ ਸੋ ਉਹਨੂੰ ਸਾਨੂੰ ਇਨਵੋਲ ਕਰਨਾ ਪੈਂਦਾ ਜੀ ਧੰਨਵਾਦ ਸਰ ਹੁਣ ਐਂਬੂਲੈਂਸ ਤੇ ਕਿੱਥੇ ਲੱਗਾਇਆ ਹਾਂ ਆ ਸਿਵਲ ਹਸਪੀਟਲ ਲੈ ਕੇ ਗਏ ਆ ਜੀ ਉਹਦਾ ਇਲਾਜ ਵੀ ਕਰਾਵਾਂਗੇ ਹੈ ਤਾਂ ਇਨਸਾਨ ਆ ਚਲੋ ਮਾੜੇ ਪਾਸੇ ਪੈ ਗਿਆ ਇਲਾਜ ਵੀ ਕਰਾਵਾਂਗੇ ਫਰਦਰ ਉਹਦੀ ਪੁਸ਼ਕਿਸ਼ ਚ ਦੇਖਦੇ ਆ ਹੋਰ ਕੋਈ ਬਰਾਮਦਗੀ ਹੁੰਦੀ ਆ ਜਾਂ ਹੋਰ ਕੋਈ ਉਹਦੇ ਕੋਲੋਂ ਕੁਝ ਮਿਲ ਸਕਦਾ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰੀਏ ਰੋਲਵਰ ਤੋਂ ਵਗੈਰਾ ਹੋਰ ਕੋਈ ਹੈਗਾ ਸੀ ਸਰ ਉਹਦੇ ਕੋਲ ਨਹੀਂ ਪਿਸਟਲ ਆ ਜੀ ਇਹਦੇ ਕੋਲੇ ਤੇ ਹੋਰ ਦੇਖੋ ਹਜੇ ਅਨੂੰ ਪੁਸ਼ਕਿਸ਼ ਕਰਾਂਗੇ ਜੀ ਧੰਨਵਾਦ ਥੈਂਕ ਯੂ